ਉਹ ਸਾਹਿਬ, ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ। ਵੱਖ-ਵੱਖ ਜਥੇਬੰਦੀਆਂ ਦੇ ਪ੍ਰਤੀਨਿਧੀ, ਪ੍ਰਧਾਨ, ਸੁਸਾਇਟੀਆਂ ਦੇ ਮੈਂਬਰ, ਭਗਵਾਨ ਵਾਲਮੀਕ ਸਮਾਜ ਤੋਂ, ਸਤਿਗੁਰੂ ਕਬੀਰ ਸਮਾਜ ਤੋਂ, ਐਸਸੀ ਸਮਾਜ ਤੋਂ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਆਈਆਂ, ਜਿੰਨੇ ਵੀ ਨੌਜਵਾਨ ਸਾਥੀ ਮੇਰੇ ਵੀਰ ਬੈਠੇ ਅੱਜ ਪੰਡਾਲ 'ਚ, ਸਾਰਿਆਂ ਦੇ ਚਰਨਾਂ 'ਚ ਕੋਟ-ਕੋਟ ਨਮਨ, ਕਿਉਂਕਿ ਇਹ ਉਹ ਵੀਰ ਆ, ਜਦੋਂ ਕਿਤੇ ਸਮਾਜ ਦੀ ਕਿਤੇ ਭੀੜ ਪੈਂਦੀ ਆ, ਸਮਾਜ ਨੂੰ ਕੋਈ ਦੁੱਖ ਹੋਵੇ, ਕੋਈ ਅੰਦੋਲਨ ਦੀ ਗੱਲ ਹੋਵੇ, ਇਹ ਸਾਰੇ ਲੋਕ ਪਹੁੰਚਦੇ ਆ ਅਤੇ ਅੰਦੋਲਨ ਨੂੰ ਕਾਮਯਾਬ ਕਰਦੇ ਆ। ਕਿਸੇ ਸ਼ਾਇਰ ਨੇ ਕਿਹਾ, ਬੁੱਲ ਬੁੱਲ ਦੇ ਪੰਜਿਆਂ 'ਚ ਕਦੇ ਬਾਜ ਨਹੀਂ ਹੁੰਦੇ, ਬੁੱਲ ਬੁੱਲ ਦੇ ਪੰਜਿਆਂ 'ਚ ਕਦੇ ਬਾਜ ਨਹੀਂ ਹੁੰਦੇ, ਜਿਨ੍ਹਾਂ ਕੌਮਾਂ ਨੂੰ ਸਿਰ ਝੁਕਾ ਕੇ ਚੱਲਣ ਦੀ ਆਦਤ ਹੋਵੇ, ਉਹਨਾਂ ਕੌਮਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਹੁੰਦੇ, ਉਹਨਾਂ ਕੌਮਾਂ ਦੇ ਸਿਰਾਂ ਤੇ ਕਦੇ ਤਾਜ ਨਹੀਂ ਹੁੰਦੇ। ਸਾਨੂੰ ਬੜਾ ਮਾਣ ਹੈ, ਅਸੀਂ ਬੂਟਾ ਮੰਡੀ ਜਨਮ ਲਿਆ। ਬੂਟਾ ਮੰਡੀ ਦੀ ਉਹ ਧਰਤੀ ਜਿੱਥੇ ਪਰਮ ਪੂਜਨੀਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਚਰਨ ਛੋਹ ਧਰਤੀ ਹੋਣ ਦਾ ਮਾਣ ਪ੍ਰਾਪਤ ਹੈ। ਜਦੋਂ ਵੀ ਕਿ ਕੋਈ ਅੰਦੋਲਨ ਦੀ ਗੱਲ ਚੱਲੀ ਜਾਂ ਕੋਈ ਮੂਵਮੈਂਟ ਲੜਨੀ ਹੋਈ ਤਾਂ ਅੰਦੋਲਨ ਬੂਟਾ ਮੰਡੀ ਤੋਂ ਸ਼ੁਰੂ ਹੋਇਆ। ਸ਼ਰਧਾ ਤੇ ਆਸਥਾ ਦਾ ਕੇਂਦਰ ਸਤਿਗੁਰੂ ਰਵਿਦਾਸ ਧਾਮ, ਜਿੱਥੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ। Shri Guru Ravidas Educational and Charitable Trust ਹਮੇਸ਼ਾ ਆਪਣਾ ਯੋਗਦਾਨ ਪਾਉਂਦਾ। ਕੋਲ ਸਾਹਿਬ, ਸੇਠ ਸਾਹਿਬ ਬੈਠੇ ਆ, ਰਜਿੰਦਰ ਪ੍ਰਸਾਦ ਮਹੇ ਜੀ, ਸਾਰੀ ਸਮੁੱਚੀ ਕਮੇਟੀ ਹਮੇਸ਼ਾ ਆਪਣਾ ਯੋਗਦਾਨ ਪਾਉਂਦੀ ਆ। ਬਲਵੀਰ ਜੀ ਬੈਠੇ ਆ, ਅਜੂਬ ਜੀ ਬੈਠੇ ਆ, ਅਮਿਤ ਜੀ, ਸੰਘਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਬੀਬੀ ਸੁੰਦਰ ਕੌਰ ਜੀ, ਜਦੋਂ ਕਾਲਜ ਦੀ ਵੀ ਮੂਵਮੈਂਟ ਲੜੀ ਸੀ ਤਾਂ ਆਪਾਂ ਉਹ ਵੀ ਜੰਗ ਜਿੱਤੀ ਸੀ। ਸਾਰੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਬੀਬੀਆਂ ਭੈਣਾਂ ਮਾਤਾਵਾਂ ਦੇ, ਬੀਬੀ ਜੀ ਹੁਣੀ ਸਾਨੂੰ ਬੜਾ ਸਪੋਰਟ ਕੀਤਾ ਸੀਗਾ। ਆਪਾਂ ਅੱਜ ਜਿਹੜੇ ਗੱਲ ਲਈ ਇਕੱਠੇ ਹੋਏ ਆ, ਅੰਮ੍ਰਿਤਸਰ ਵਿਖੇ ਜੋ ਇੱਕ ਵਿਅਕਤੀ ਵੱਲੋਂ ਬੜੀ ਘਿਨਾਉਣੀ ਘਟਨਾ ਕੀਤੀ ਗਈ, ਅਸੀਂ ਸਾਰੇ ਸਾਥੀ ਉਸ ਗੱਲ ਦਾ ਵਿਰੋਧ ਕਰਦੇ ਆ, ਘਟਨਾ ਦੀ ਨਿੰਦਾ ਕਰਦੇ ਆ। ਇਹੋ ਜਿਹੇ ਹਮੇਸ਼ਾ ਪੂਰੇ ਭਾਰਤ ਦੇਸ਼ 'ਚ ਕਿਤੇ ਨਾ ਕਿਤੇ ਸਟੈਚੂ ਨਾਲ ਛੇੜਛਾੜ ਕੀਤੀ ਜਾਂਦੀ ਆ। ਇਸ ਲਈ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਸਾਥੀਓ, ਆਪਾਂ ਅੰਦੋਲਨ ਵੀ ਕਰਦੇ ਆ, ਕਾਮਯਾਬ ਵੀ ਹੋ ਜਾਂਦਾ, ਪਰ ਇਹ ਘਰ ਜਾ ਕੇ ਚਿੰਤਨ ਮੰਥਨ ਵੀ ਕਰਿਆ ਕਰੋ ਵੀ ਇਹਦਾ ਰਿਜ਼ਲਟ ਕੀ ਨਿਕਲਿਆ। ਇੱਕ ਵਾਰੀ ਇਕੱਠੇ ਹੋ ਜਾਂਦੇ, ਕਿਤੇ ਦਸ ਬੰਦੇ ਭਰਾ ਇਕੱਠੇ ਹੁੰਦੇ ਆ, ਜ਼ਰੂਰ ਚਿੰਤਨ ਮੰਥਨ ਕਰਿਆ ਕਰੋ।
ਕਹਿੰਦੇ ਭੀਮ ਨੇ आंख खोली तो हर कोई इंसान बन गया, भीम ने जुबां खोली तो हर कोई तूफान बन गया, भीम ने किताब खोली तो हर कोई विद्वान बन गया, भीम ने कलम खोली तो देश का संविधान बन गया। ਬਾਬਾ ਸਾਹਿਬ ਸਾਡੇ ਰਹਿਬਰ ਆ, ਸਾਡੇ ਰੱਬ ਆ, ਸਾਡੇ ਗੁਰੂ ਆ। ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਘਟੀਆ ਸ਼ਬਦਾਵਲੀ ਵਰਤੇ ਜਾਂ ਸਾਡੇ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਛਾੜ ਕਰੇ। ਇਹ ਸਾਰਾ ਜੰਗ ਕੋਈ ਵੀ ਹੋਵੇ, ਉਹ ਸਾਰਿਆਂ ਦੇ ਏਕੇ ਨਾਲ, ਪ੍ਰੇਮ ਨਾਲ ਹੀ ਜਿੱਤੀ ਜਾ ਸਕਦੀ ਆ। ਇਸ ਲਈ ਭਰਾਵੋ, ਸਾਰੇ ਇਕੱਠੇ ਹੋਇਆ ਕਰੋ, ਇੱਕ ਦੂਜੇ ਨੂੰ ਮੈਸੇਜ ਲਾਇਆ ਕਰੋ, ਸਮੇਂ ਸਿਰ ਪਹੁੰਚਿਆ ਕਰੋ। ਕਹਿੰਦੇ ਲੀਡਰ ਕੌਮ ਦਾ ਸਰਮਾਇਆ ਹੁੰਦੇ ਆ, ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਪਰ ਅੱਜ ਕੱਲ੍ਹ ਦੇ ਲੀਡਰ ਸਾਡੀ ਗੱਲ ਘੱਟ ਤੇ ਆਪਣੀ ਗੱਲ ਤੇ ਆਪਣੇ ਘਰ ਨੂੰ ਹੀ ਪਹਿਲਾਂ ਦੇਖਦੇ ਆ। ਇਹ ਜਿੰਨੇ ਗਿਆਰਾਂ ਸੌ ਉਨਾਨਵੇਂ ਤੇ ਕਿੰਨੇ ਪਲੱਸ ਹੀ ਹੋਣਗੇ ਸੰਸਦ ਚੁਣ ਕੇ ਭੇਜਦੇ ਆ, ਇਸ ਗੱਲ ਵੱਲ ਵੀ ਤਵੱਜੋ ਦਿਆ ਕਰੋ, ਕੀ ਉਹ ਸਾਡੇ ਸਮਾਜ ਦੀ ਗੱਲ ਕਰਦੇ ਆ। ਕਿਤੇ ਨਾ ਕਿਤੇ ਜਿਹੜਾ ਦਾ ਦੇਖੋ, ਪਾਰਟੀ ਜਿਹੜੀ ਮਰਜ਼ੀ 'ਚ ਕੋਈ ਹੋਵੇ, ਜਦੋਂ ਸਮਾਜ ਦੀ ਗੱਲ ਹੋਵੇ, ਸਾਡੇ ਧਰਮ ਦੀ ਗੱਲ ਹੋਵੇ, ਭਈ ਇਕੱਠੇ ਹੋ ਜਾਇਆ ਕਰੋ। ਤਕੀਦ ਆ ਤੁਹਾਡੇ ਚਰਨਾਂ 'ਚ ਵੀ ਸਾਰੇ ਇਕੱਠੇ ਹੋ ਜਾਇਆ ਕਰੋ। ਤੇ ਤੁਹਾਡਾ ਸਾਰਿਆਂ ਦਾ ਬੜਾ ਪਿਆਰ ਆ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਆ। ਹਮੇਸ਼ਾ ਐਦਾਂ ਹੀ ਹਮੇਸ਼ਾ ਇਕੱਠੇ ਹੋਇਆ ਹੋਇਆ ਕਰੋ। ਮੈਂ ਇੱਕ ਨਾਰੇ ਨਾਲ।